ਕਿਤਾਬ ਕਾ ਫਲਾ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਾਂ ਪੜ ਰਹੇ ਹਾਂ ਡਾਕਟਰ ਧੁੱਗਾ ਗੁਰਪ੍ਰੀਤ ਦੀ ਕਥਾ 40 ਦਿਨ ਇਹ ਜੋ ਦੁਨੀਆ ਸਹਿਰ ਮਿਲ ਅੱਜ ਆਪਾਂ ਪੜਾਂਗੇ ਇਸ ਕਿਤਾਬ ਦਾ ਦਿਨ 18ਵਾਂ ਤਾਕਤਵਰ ਨਾ ਕਲਮ ਹੈ ਤੇ ਨਾ ਹੀ ਤਲਵਾਰ ਤਾਕਤਵਰ ਹੈ ਉਹ ਹੱਥ ਜੋ ਇਹ ਜਾਣਦਾ ਹੈ ਕਿ ਕਦੋਂ ਕੀ ਚਲਾਉਣਾ ਹੈ ਬਲਦਾ ਸੂਰਜ ਬੋਲਿਆ ਹੈ ਕੋਈ ਮੇਰੇ ਵਰਗਾ ਇੱਕ ਨਿੱਕਾ ਜਿਹਾ ਦੀਵਾ ਬੋਲਿਆ ਸ਼ਾਮ ਪਈ ਤੇ ਵੇਖਾਂਗੇ ਸਵੇਰ ਤੋਂ ਤੁਰਿਆ ਨੂੰ ਅੱਧਾ ਦਿਨ ਗੁਜ਼ਰ ਚੁੱਕਿਆ ਸੀ ਪਰ ਅਜੇ ਤੱਕ ਕੋਈ ਪਿੰਡ ਜਾਂ ਆਬਾਦੀ ਨਹੀਂ ਸੀ ਦਿਸੀ ਕੇਸਰ ਸੋਚ ਰਿਹਾ ਸੀ ਕਿ ਜਿਉਂ-ਜਿਉਂ ਬੀਕਾ ਨਿਰਵਲ ਵੱਧ ਰਹੇ ਹਨ ਪਿੰਡ ਦੂਰ-ਦੂਰ ਤੇ ਛੋਟੇ-ਛੋਟੇ ਹੁੰਦੇ ਜਾ ਰਹੇ ਹਨ ਦੁਪਹਿਰ ਤੋਂ ਹੀ ਇੱਕ ਅੱਧ ਗੜ ਉਮਰ ਦਾ ਆਦਮੀ ਬਣੇ ਕੁੱਤੇ ਨਾਲ ਫਕੀਰ ਤੇ ਕੇਸਰ ਦੇ ਪਿੱਛੇ-ਪਿੱਛੇ ਆ ਰਿਹਾ ਸੀ ਵੜਾਂ ਵਾਲੀ ਪੱਗ ਤੇ ਵੱਡੀਆਂ ਮੁੱਛਾਂ ਤੋਂ ਉਹ ਇਸ ਇਲਾਕੇ ਦਾ ਵਸਨੀਕ ਲੱਗ ਰਿਹਾ ਸੀ ਤੁਰਦਿਆਂ ਤੁਰਦਿਆਂ ਉਸ ਨੇ ਇਲਾਕੇ ਬਾਰੇ ਕਾਫੀ ਜਾਣਕਾਰੀ ਸਾਂਝੀ ਕੀਤੀ ਉਸ ਦਾ ਕੁੱਤਾ ਕਦੇ ਉਹਨਾਂ ਤੋਂ ਅੱਗੇ ਕਦੇ ਪਿੱਛੇ ਅਤੇ ਕਦੇ ਨਾਲ-ਨਾਲ ਤੁਰਨ ਲੱਗਦਾ ਕੇਸਰ ਦਾ ਧਿਆਨ ਜ਼ਿਆਦਾ ਕੁੱਤੇ ਵੱਲ ਹੀ ਸੀ ਫਕੀਰ ਨੇ ਆਪਣੇ ਡੰਡੇ ਨਾਲ ਰਸਤੇ 'ਚ ਇੱਕ ਪੱਥਰ ਹਟਾਇਆ ਤੇ ਸਾਹਮਣੇ ਦਿਸਦੀ ਇੱਕ ਝਿੜੀ ਵੱਲ ਇਸ਼ਾਰਾ ਕਰਦਿਆਂ ਕੇਸਰ ਨੂੰ ਕਿਹਾ ਇਹ ਜਗ੍ਹਾ ਬੜੀ ਰਮਣੀਕ ਲੱਗ ਰਹੀ ਹੈ ਅੱਜ ਇੱਥੇ ਹੀ ਵਿਸ਼ਰਾਮ ਕਰਾਂਗੇ। ਕੁੱਤੇ ਵਾਲਾ ਰਾਹੀ ਇੱਕਦਮ ਬੋਲਿਆ ਤੁਸੀਂ ਇਹ ਕੀ ਕਹਿ ਰਹੇ ਹੋ? ਇੱਥੋਂ ਦਾ ਲੋਕ ਦਿਨ ਵੇਲੇ ਵੀ ਡਾ ਡਰ ਕੇ ਲੰਘਦੇ ਹਨ। ਤੁਸੀਂ ਇੱਥੇ ਰਾਤ ਠਹਿਰਨ ਦੀ ਗੱਲ ਕਰ ਰਹੇ ਹੋ। ਕਹਿੰਦੇ ਨੇ ਇਸ ਝੜੀ ਵਿੱਚ ਪੂਤਾਂ-ਪ੍ਰੇਤਾਂ ਦਾ ਵਾਸਾ ਹੈ। ਝੜੀ ਦੇ ਨਾਲ ਵਾਲੇ ਖੇਤਾਂ 'ਚ ਤਾਂ ਇੱਥੋਂ ਦੇ ਲੋਕ ਫਸਲ ਵੀ ਨਹੀਂ ਬੀਜਦੇ। ਉਸਨੇ ਝੜੀ ਵੱਲ ਵੇਖਦਿਆਂ ਕਿਹਾ। ਫਕੀਰ ਨੇ ਮੁਸਕਰਾਉਂਦਿਆਂ ਕਿਹਾ ਫਿਰ ਤਾਂ ਰਾਤ ਇੱਥੇ ਬਹੁਤ ਵਧੀਆ ਲੰਗੇਗੀ ਇਹ ਸੁਣ ਕੇ ਰਾਹੀ ਨੇ ਫਕੀਰਵਾਲ ਇੰਜ ਵੇਖਿਆ ਜਿਵੇਂ ਯਕੀਨ ਨਾ ਆਇਆ ਹੋਵੇ ਤੇ ਕਾਲੀ-ਕਾਲੀ ਨਾਲ ਅੱਗੇ ਲੰਘ ਗਿਆ ਫਕੀਰ ਤੇ ਕੇਸਰ ਝੜੀ ਦੇ ਕੋਲ ਪਹੁੰਚ ਗਏ ਫਕੀਰ ਨੇ ਇੱਕ ਵਧੀਆ ਉੱਚੀ ਤੇ ਪਧਰੇ ਥਾਂ ਲੱਭ ਕੇ ਸਮਾਨ ਰੱਖ ਦਿੱਤਾ ਥੋੜੀ ਦੇਰ ਬੈਠਣ ਤੋਂ ਬਾਅਦ ਦੋਵਾਂ ਨੇ ਨੇੜਿਓਂ ਕੁਝ ਸੁੱਕੀਆਂ ਲੱਕੜਾਂ ਇਕੱਠੀਆਂ ਕੀਤੀਆਂ ਤੇ ਅੱਗ ਬਾਲ ਲਈ ਹਨੇਰਾ ਹੋ ਰਿਹਾ ਸੀ ਤੇ ਗਹਿਰ ਵੀ ਉਤਰਾਈ ਸੀ ਜਾਨਵਰਾਂ ਦੀਆਂ ਆਵਾਜ਼ਾਂ ਵੀ ਚਿੜੀਚੋਂ ਆਉਣ ਲੱਗ ਪਈਆਂ ਸਨ ਕੇਸਰ ਥੋੜਾ ਥੋੜਾ ਡਰ ਰਿਹਾ ਸੀ ਕੇਸਰ ਨੇ ਹੌਸਲਾ ਕਰਕੇ ਫਕੀਰ ਨੂੰ ਪੁੱਛਿਆ ਮੈਨੂੰ ਤਾਂ ਉਸ ਬੰਦੇ ਦੀਆਂ ਭੂਤਾਂ ਵਾਲੀਆਂ ਗੱਲਾਂ ਯਾਦ ਕਰਕੇ ਡਰ ਲੱਗ ਰਿਹਾ ਹੈ ਆਪਾਂ ਅੱਜ ਰਾਤ ਇੱਥੇ ਕਿਉਂ ਰੁਕ ਗਏ ਫਕੀਰ ਨੇ ਅੱਗ ਵਿੱਚ ਲੱਕੜਾਂ ਠੀਕ ਕਰਦਿਆਂ ਕੇਸਰ ਵੱਲ ਵੇਖ ਕੇ ਜਵਾਬ ਦਿੱਤਾ ਗੱਬਰੂ ਆ ਜੇ ਅੱਜ ਆਪਾਂ ਇਥੋਂ ਲੰਘ ਜਾਂਦੇ ਤਾਂ ਚਿੜੀ ਦਾ ਡਰ ਸਾਡੇ ਦਿਲਾਂ ਵਿੱਚ ਹਮੇਸ਼ਾ ਬਣਿਆ ਰਹਿਣਾ ਸੀ ਡਰ ਬੰਦੇ ਨੂੰ ਕਮਜ਼ੋਰ ਕਰ ਦਿੰਦਾ ਹੈ ਡਰਿਆ ਬੰਦਾ ਸਹੀ ਫੈਸਲਾ ਨਹੀਂ ਲੈ ਸਕਦਾ ਡਰ ਦਾ ਸਾਹਮਣਾ ਕਰਨ ਵਿੱਚੋਂ ਹੀ ਕਾਮਯਾਬੀ ਦੇ ਰਾਹ ਖੁੱਲਦੇ ਹਨ ਪੁਰਾਣੀ ਲੋਕ ਕਥਾ ਹੈ ਕਿ ਇੱਕ ਵਾਰ ਡਰ ਤੇ ਪਲੇਗ ਦਮਸ਼ਰ ਵੱਲ ਤੇਜ਼ ਤੇ ਦੁਰਦੇ ਜਾ ਰਹੇ ਸਨ ਕਿਸੇ ਨੇ ਕਾਲੀ ਨਾਲ ਕਾਰਨ ਪੁੱਛਿਆ ਤਾਂ ਪਲੇਗ ਨੇ ਕਿਹਾ ਅਸੀਂ ਅੱਜ ਸ਼ਹਿਰ ਦਾ 100 ਦੇ ਕਰੀਬ ਬੰਦਾ ਮਾਰਨਾ ਹੈ ਇਸੇ ਕਰਕੇ ਥੋੜੀ ਕਾਲੀ ਚ ਹਾਂ 100 ਪੁੱਛਣ ਵਾਲੇ ਨੇ ਹੈਰਾਨੀ ਨਾਲ ਪਲੇਗ ਨੂੰ ਪੁੱਛਿਆ ਤੂੰ ਇਕੱਲੇ ਇੰਨੇ ਬੰਦੇ ਕਿਵੇਂ ਮਾਰਵੇਂਗੇ ਮੈਂ ਤਾਂ ਬਸ 5-7 ਹੀ ਮਾਰਨੇ ਨੇ ਪਲੇਗ ਨੇ ਕਿਹਾ ਬਾਕੀ ਕੰਮ ਤਾਂ ਡਰਨੇ ਆਪ ਹੀ ਕਰ ਦੇਣਾ ਹੈ ਕੇਸਰ ਤੇ ਫਕੀਰਦੋ ਮੈਂ ਹੱਸ ਪਏ ਫਕੀਰ ਨੇ ਗੱਲ ਅੱਗੇ ਤੋਰੀ ਜ਼ਿੰਦਗੀ ਆਪਣੇ ਢੰਗ ਨਾਲ ਜਿਉਣ ਲਈ ਡਰਦੇ ਸਿੰਘਾਂ ਨੂੰ ਹੱਥ ਪਾਉਣਾ ਹੀ ਪੈਂਦਾ ਹੈ ਡਰਿਆ ਮਨ ਤਾਂ ਸਰੀਰ ਨੂੰ ਅੱਧੀ লাশ ਬਣਾ ਦਿੰਦਾ ਹੈ ਇੱਕ ਵਾਰ ਇੱਕ ਰਾਜੇ ਦੇ ਸਾਹਮਣੇ ਇੱਕ ਚੋਰ ਨੂੰ ਪੇਸ਼ ਕੀਤਾ ਜਾਂਦਾ ਹੈ ਰਾਜਾ ਉਸ ਚੋਰ ਨੂੰ ਮੌਤ ਦੀ ਸਜ਼ਾ ਸੁਣਾ ਕੇ ਕਹਿੰਦਾ ਹੈ ਕਿ ਤੇਰੇ ਸਾਹਮਣੇ ਇੱਕ ਪਾਸੇ ਫਾਂਸੀ ਦਾ ਫੰਦਾ ਲੰਕ ਰਿਹਾ ਹੈ ਤੇ ਦੂਜੇ ਪਾਸੇ ਉਹ ਵੱਡਾ ਦਰਵਾਜ਼ਾ ਹੈ ਜੋ ਬਾਹਰ ਜੰਗਲ ਵੱਲ ਖੁੱਲਦਾ ਹੈ ਮਰਜ਼ੀ ਤੇਰੀ ਹੈ ਤੂੰ ਜਿੱਧਰ ਮਰਜ਼ੀ ਚਲਾ ਜਾ ਚੋਰ ਕੁਝ ਸੋਚਣ ਤੋਂ ਬਾਅਦ ਫਾਂਸੀ ਦੇ ਫੰਦੇ ਵੱਲੋਂ ਤੁਰ ਪਿਆ ਰਾਜੇ ਨੇ ਚੋਰ ਨੂੰ ਪੁੱਛਿਆ ਕਿ ਤੂੰ ਦਰਵਾਜ਼ਾ ਖੁੱਲ ਕੇ ਬਾਹਰ ਕਿਉਂ ਨਹੀਂ ਗਿਆ ਤਾਂ ਚੋਰ ਨੇ ਕਿਹਾ ਪਤਾ ਨਹੀਂ ਬਾਹਰ ਜੰਗਲ ਵਿੱਚ ਕਿ ਹੋ ਜਹੀਂ ਮੌਤ ਹੋਵੇਗੀ ਫਾਂਸੀ ਨਾਲ ਘੱਟੋ ਘੱਟ ਮੌਤ ਛੇਤੀ ਤਾਂ ਆ ਜਾਵੇਗੀ ਰਾਜੇ ਨੇ ਉਸ ਵੱਲ ਤਰਸ ਭਰੀਆਂ ਨਿਗਾਹਾਂ ਨਾਲ ਵੇਖਿਆ ਤੇ ਕਿਹਾ ਦਰਵਾਜ਼ੇ ਦੇ ਬਾਹਰ ਇੱਕ ਬਾਗ ਹੈ ਪਰ ਹਰ ਕੋਈ ਇਹ ਫਾਂਸੀ ਦਾ ਫੰਦਾ ਹੀ ਚੁਣਦਾ ਹੈ ਸ਼ਾਇਦ ਦਰਵਾਜ਼ੇ ਦੇ ਬਾਹਰ ਦੀ ਅਣਜਾਣ ਸਥਿਤੀ ਬਾਰੇ ਸੋਚ ਕੇ ਹਰ ਕੋਈ ਡਰ ਜਾਂਦਾ ਹੈ ਜੇ ਤੈਨੂੰ ਇਹ ਡਰਨਾ ਹੁੰਦਾ ਤਾਂ ਅੱਜ ਤੂੰ ਬਚ ਜਾਣਾ ਸੀ ਫਕੀਰ ਨੇ ਕਹਾਣੀ ਖਤਮ ਕਰਕੇ ਲੰਮੇ ਬੈ ਕੇ ਸਰਵਲ ਵੇਖਦਿਆਂ ਕਿ ਤੂੰ ਸੌਂ ਜਾ ਜਵਾਨਾ ਫਿਕਰ ਨਾ ਕਰੀ ਮੈਂ ਜਾਗਦਾ ਰਹਾਂਗਾ ਅਗ ਮੱਦਮ ਹਵਾ ਤੇਜ ਅਤੇ ਸ਼ਾਮ ਸੰਘਣੀ ਹੋ ਰਹੀ ਸੀ ਕੇਸਰ ਦਾ ਧੰਨ ਦਰਖਤ ਦੇ ਬਣੇ ਬਿਜੜੇ ਦੇ ਆਲਣੇ ਵੱਲ ਗਿਆ ਜਿਸ ਨੂੰ ਬਿਜੜਾ ਆਪਣੀ ਚੁੰਧ ਨਾਲ ਲਗਾਤਾਰ ਹੋਰ ਸੰਵਾਰ ਰਿਹਾ ਸੀ ਚੜੀਆਂ ਚਹਿਕ ਰਹੀਆਂ ਸਨ ਜੱਕੀ ਰਾਹੀ ਦੀ ਟਕ ਟਕ ਥੋੜੀ देर ਰੁੱਕ ਕੇ ਫਿਰ ਸ਼ੁਰੂ ਹੋ ਜਾਂਦੀ ਉੱਲੂ ਸਾਰਿਆਂ ਨੂੰ ਚੁੱਪ ਚਾਪ ਵੇਖ ਰਿਹਾ ਸੀ ਕੋयल ਦੀ ਕੂਕ ਨੇ ਮਹੌਲ ਨੂੰ ਸੰਗੀਤਮਈ ਬਣਾਇਆ ਹੋਇਆ ਸੀ ਕੇਸਰ ਨੂੰ ਹੌਲਣ ਦਰ ਨਹੀਂ ਸੀ ਲੱਗ ਰਿਹਾ ਅੱਜ ਲਈ ਇੱਥੇ ਹੀ ਸਮਾਪਤੀ ਕਰ ਰਹੇ ਹਾਂ ਕਿਰਪਾ ਕਰਕੇ ਕਿਤਾਬ قافਲਾ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜਰੂਰ ਕਰੋ ਜੀ ਧੰਨਵਾਦ